ਦੋਸਤੋ, ਜੇ ਮੈਂ ਤੁਹਾਨੂੰ ਕਹਾਂ ਦਾਲ ਮੱਖਣੀ, ਰਾਇਤਾ, ਸਲਾਦ, ਚਟਨੀ ਤੇ ਤਵੇ ਦੀਆਂ ਬਣੀਆਂ ਚਾਰ ਰੋਟੀਆਂ ਸਿਰਫ ਸੱਠ ਰੁਪਏ ਦੇ ਵਿੱਚ ਤੁਸੀਂ ਖਾ ਸਕਦੇ ਆ। ਹਾਂਜੀ, ਸਿਰਫ ਸੱਠ ਰੁਪਏ ਦੇ ਵਿੱਚ, ਤਾਂ ਤੁਹਾਨੂੰ ਯਕੀਨ ਆਊਗਾ? ਮੈਨੂੰ ਵੀ ਨਹੀਂ ਆਇਆ ਸੀਗਾ, ਕਿਉਂਕਿ ਮੈਂ ਉੱਥੇ ਖੁਦ ਖਾ ਕੇ ਆਇਆ, ਫਿਰ ਹੀ ਮੈਨੂੰ ਯਕੀਨ ਆਇਆ। ਵੀਡੀਓ 'ਚ ਬਣੇ ਰਹੋ, ਛੋਟੀ ਜਿਹੀ ਵੀਡੀਓ ਆ ਪਰ ਤੁਹਾਡੇ ਕੰਮ ਦੀ ਆ। ਆਓ ਚੱਲਦੇ ਆਂ ਵੀਡੀਓ 'ਚ। ਹਾਂਜੀ ਦੋਸਤੋ, welcome to my destination ਤੇ ਮੈਂ ਕਮਲ ਰਾਜਪੂਤ ਤੁਹਾਡਾ ਸਾਰਿਆਂ ਦਾ ਵੀਡੀਓ ਦੇ ਵਿੱਚ ਬਹੁਤ ਹੀ ਸਵਾਗਤ ਕਰਦਾ। ਮੈਂ ਪਟਿਆਲਾ ਡੌਗ ਸ਼ੋਅ ਤੋਂ ਆ ਰਿਹਾ ਸੀ। Ludhiana ਐਂਟਰ ਹੁੰਦਿਆਂ ਹੀ ਮੈਨੂੰ ਕਾਫੀ ਭੁੱਖ ਲੱਗੀ ਹੋਈ ਸੀ। ਮੈਂ ਆਸੇ-ਪਾਸੇ ਨਿਗਾਹ ਮਾਰ ਰਿਹਾ ਸੀਗਾ ਕਿ ਕੁਛ ਨਾ ਕੁਛ ਖਾਣ ਲਈ ਵਧੀਆ ਮਿਲ ਜਾਵੇ, ਤਾਂ ਇਸ ਜਗ੍ਹਾ ਤੋਂ ਮੈਂ ਲੰਘ ਰਿਹਾ ਸੀਗਾ ਤਾਂ ਮੈਂ ਕਾਫੀ ਰਸ਼ ਦੇਖਿਆ ਅਤੇ ਉਸ ਤੋਂ ਬਾਅਦ ਜਦੋਂ ਮੈਂ ਉੱਤਰ ਕੇ ਦੇਖਿਆ ਤਾਂ ਮੈਨੂੰ ਆਹ ਸਾਰਾ ਸੈਟਅਪ ਇੱਕ ਛੋਟੀ ਜਿਹੀ ਟਰੋਲੀ ਦੇ ਵਿੱਚ ਲੱਗਿਆ ਦਿਖਿਆ। ਅਤੇ ਪਹਿਲਾਂ ਤੁਸੀਂ ਵੀਡੀਓ ਦੇਖੋ, ਬਾਕੀ ਦੀ ਗੱਲ ਮੈਂ ਬਾਅਦ 'ਚ ਕਰਦਾ। ਦੋਸਤੋ, ਪਹਿਲਾਂ ਤਾਂ ਮੈਂ ਭਾਜੀ ਦਾ ਪੂਰਾ ਸੈਟਅਪ ਦੇਖ ਕੇ ਹੀ ਹੈਰਾਨ ਸੀਗਾ ਕਿ ਇੰਨੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਇੰਨਾ ਸਾਰਾ ਸਮਾਨ ਕਿਵੇਂ ਸੈੱਟ ਕੀਤਾ ਹੋਇਆ ਵਾ। ਅਤੇ ਦੂਸਰੀ ਚੀਜ਼ ਕਿ ਜਿੰਨੀ ਸਪੀਡ 'ਤੇ ਉਹ ਖਾਣਾ ਪਰੋਸ ਪਰੋਸ ਕੇ ਦੇਈ ਜਾਂਦੇ ਸੀਗੇ ਸਾਰਿਆਂ ਨੂੰ, ਉਹ ਵੀ ਹੈਰਾਨ ਕਰਨ ਵਾਲੀ ਸੀ, ਕਿਉਂਕਿ ਭਾਜੀ ਇਕੱਲੇ ਹੀ ਆ ਇੱਥੇ ਅਤੇ ਕਸਟਮਰ ਤਕਰੀਬਨ ਵੀਹ ਤੋਂ ਪੱਚੀ ਆਲੇ ਦੁਆਲੇ ਖੜ੍ਹੇ ਹੋਏ ਸੀ, ਜੇ ਜਿਵੇਂ ਮੈਂ ਦੇਖ ਰਿਹਾ ਸੀਗਾ, ਅਤੇ ਕੋਈ ਹੈਲਪਰ ਵੀ ਨਹੀਂ ਹੈਗਾ ਸੀਗਾ ਭਾਜੀ ਦੇ ਨਾਲ। ਦੋਸਤੋ, ਇਸ ਜਗ੍ਹਾ 'ਤੇ Kadi chawal, rajma chawal ਅਤੇ shole Chawal ਦੀ ਪਲੇਟ ਦਾ ਪ੍ਰਾਈਸ ਸਿਰਫ ਚਾਲੀ ਰੁਪਏ ਆ। ਇੱਥੇ ਪਨੀਰ ਦੀ ਸਬਜ਼ੀ ਹਰ ਰੋਜ਼ ਅਲੱਗ-ਅਲੱਗ ਬਣਦੀ ਆ। ਜੇ ਤੁਸੀਂ ਪਨੀਰ ਦੀ ਸਬਜ਼ੀ ਨਾਲ ਰਾਇਤਾ, ਚਾਰ ਰੋਟੀਆਂ, ਸਲਾਦ, ਚਟਨੀ ਲੈਂਦੇ ਆ, ਉਹਦਾ ਪ੍ਰਾਈਸ ਸਿਰਫ ਅੱਸੀ ਰੁਪਏ ਆ। ਅਤੇ ਜੇਕਰ ਨਾਲ ਤੁਸੀਂ Namkeen Lassi ਦਾ ਵੀ ਸਵਾਦ ਲੈਣਾ ਚਾਹੁੰਦੇ ਆ ਤਾਂ ਉਹਦਾ ਪ੍ਰਾਈਸ ਸਿਰਫ ਦਸ ਰੁਪਏ ਗਲਾਸ ਆ। ਹਾਂਜੀ, lassi ਦਾ ਗਲਾਸ ਸਿਰਫ ਦਸ ਰੁਪਏ ਦਾ ਇਸ ਜਗ੍ਹਾ 'ਤੇ। ਇਹ ਸਾਰਾ ਸਮਾਨ ਘਰੇ ਹੀ ਤਿਆਰ ਕਰਦੇ ਆ ਭਾਜੀ ਹੋਣੀ, ਅਤੇ ਯਕੀਨ ਮੰਨਿਓ, ਜਦੋਂ ਤੁਸੀਂ ਇਸ ਇੱਥੇ ਆ ਕੇ ਕਿਸੇ ਵੀ ਚੀਜ਼ ਦਾ ਟੇਸਟ ਕਰੋਗੇ ਤਾਂ ਤੁਹਾਨੂੰ ਇੱਦਾਂ ਲੱਗੂਗਾ ਕਿ ਜਿਵੇਂ ਵਾਕਈ ਹੀ ਤੁਸੀਂ ਘਰ ਦਾ ਬਣਿਆ ਖਾਣਾ ਖਾ ਰਹੇ ਆ। ਬਿਲਕੁਲ ਉਹੀ ਜ਼ਾਇਕਾ, ਉਹੀ ਟੇਸਟ, ਉਹੀ ਜਿਹੜੀ ਫਰੈਸ਼ਨੈਸ ਇਸ ਖਾਣੇ ਦੇ ਵਿੱਚੋਂ ਆਉਂਦੀ ਆ। ਇਹ ਕੋਈ ਸਪੋਂਸਰ ਵੀਡੀਓਜ਼ ਨਹੀਂ ਹੈਗੀ ਗੀ ਕਿ ਮੈਂ ਇੰਨੀ ਤਾਰੀਫ ਤਾਂ ਕਰ ਰਿਹਾ ਵਾਂ। ਇਹ ਸਿਰਫ ਅਚਾਨਕ ਹੋਇਆ ਕਿ ਰਸਤੇ ਦੇ ਵਿੱਚ ਮੈਂ ਰੁਕਿਆ ਅਤੇ ਭਾਜੀ ਨਾਲ ਮੇਰੀ ਮੁਲਾਕਾਤ ਹੋਈ।
ਤੁਹਾਨੂੰ ਸਾਰਿਆਂ ਨੂੰ ਇਹ ਤਾਂ ਪਤਾ ਲੱਗ ਹੀ ਗਿਆ ਕਿ ਇਹ ਵੀਡੀਓ ਲੁਧਿਆਣੇ ਦੀ ਆ। ਹੁਣ ਮੈਂ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਦੱਸਦਾ ਵਾਂ। ਜੇ ਤੁਸੀਂ ਚੰਡੀਗੜ੍ਹ ਵਾਲੀ ਸਾਈਡ ਤੋਂ ਲੁਧਿਆਣੇ ਆਉਣੇ ਪਏ ਆ, ਤਾਂ ਜਦੋਂ ਤੁਸੀਂ ਲੁਧਿਆਣੇ ਐਂਟਰ ਕਰੋਗੇ ਤੇ ਕ੍ਰਾਸ ਕਰੋਗੇ S P S hospital, Satgur Pratap Singh hospital, ਤਾਂ ਉਸ ਤੋਂ ਤੁਸੀਂ ਤਕਰੀਬਨ ਦੋ ਢਾਈ ਕਿਲੋਮੀਟਰ ਅੱਗੇ ਜਾਓਗੇ ਤਾਂ ਤੁਹਾਡੇ ਵਾਲੀ ਸਾਈਡ ਖੱਬੇ ਹੱਥ ਭਾਜੀ ਦੀ ਟਰਾਲੀ ਲੱਗੀ ਤੁਹਾਨੂੰ ਮਿਲ ਜੂਗੀ। ਤੇ ਜੇ ਤੁਸੀਂ ਲੁਧਿਆਣੇ ਤੋਂ ਬਾਹਰ ਆ ਰਹੇ ਆ, ਚੰਡੀਗੜ੍ਹ ਵਾਲੀ ਸਾਈਡ ਜਾ ਰਹੇ ਆ ਜਾਂ ਦਿੱਲੀ ਵਾਲੀ ਸਾਈਡ, ਤਾਂ ਤੁਸੀਂ ਢੋਲੇ ਵਾਲਾ ਚੌਂਕ ਜਦੋਂ ਕ੍ਰਾਸ ਕਰੋਗੇ ਤਾਂ ਥੋੜ੍ਹਾ ਜਿਹਾ ਅੱਗੇ ਜਾਓਗੇ ਤਾਂ ਮਹਿੰਦਰਾ ਦਾਦਾ ਵਾਲਿਆਂ ਦਾ ਸ਼ੋਰੂਮ ਉਹਦਾ, ਉਹਦੇ ਬਿਲਕੁਲ ਸਾਹਮਣੇ ਭਾਜੀ ਦੀ ਜਿਹੜੀ ਹੈਗੀ ਆ ਟਰਾਲੀ ਲੱਗੀ ਹੋਈ ਹੁੰਦੀ ਆ ਤੇ ਭਾਜੀ ਤੁਹਾਨੂੰ ਉੱਥੇ ਮਿਲ ਜਾਣਗੇ। ਤੇ ਖਾ ਕੇ ਦੱਸਿਓ ਖਾਣਾ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ। ਤੇ ਮੈਂ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਵਾਂ। ਤੇ ਜੇ ਹਜੇ ਤੱਕ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਸੁੱਚ ਨੱਪ ਦਿਓ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ My Destination ਨੂੰ। ਤਾਂ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜਲਦੀ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਟਾਈਮਿੰਗ ਦੱਸੋ ਕਿ ਕਿੰਨੀ ਤੋਂ ਕਿੰਨੀ ਦੇਰ ਤੱਕ ਨੇ,
ਇਹ ਗਿਆਰਾਂ ਸਾਢੇ ਗਿਆਰਾਂ ਤੋਂ ਚਾਰ ਵਜੇ ਤੱਕ ਹੈ ਜੀ ਰਾਤ ਦਾ।
ਤੇ ਇੱਕ ਐਡਰੈਸ ਦੱਸ ਦਿਓ ਕਿ ਵੀਡੀਓ ਦੇਖਣ ਵਾਲਾ ਨੂੰ ਪਤਾ ਲੱਗ ਸਕੇ ਕਿੱਥੇ ਆ।
ਇਹ ਦਾਦਾ ਮੋਟਰ ਦੇ ਕੋਲ ਹੈ ਜੀ।